ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਦੇ ਗੁਰੂ ਨਾਨਕ ਸਾਹਿਬ ਦੇ ਜੀਵਨ ਬਾਰੇ 26ਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਤਰਯਾਮੀ ਗੁਰੂ ਜੀ ਉਹਨਾਂ ਦੀ ਕਮਜ਼ੋਰੀ ਨੂੰ ਅਨੁਭਵ ਕਰ ਗਏ। ਉਹ ਵੀ ਬਾਹਰ ਆ ਪਹੁੰਚੇ। ਗੁਰੂ ਜੀ ਨੇ ਪੀਰਾਂ ਨੂੰ ਆਖਿਆ, "ਕਿਉਂ ਭਾਈ, ਬਾਹਰ ਦੀ ਕਾਹਲੀ ਕਿਉਂ ਕੀਤੀ? ਤੁਸਾਂ ਦੇ ਚਿਹਰਿਆਂ ਦੇ ਰੰਗ ਕਿਉਂ ਉੱਡੇ ਹੋਏ ਨੇ?" ਉਹ ਪੀਰ ਗੁਰੂ ਜੀ ਦੇ ਚਰਨੀਂ ਡਿੱਗ ਪਏ। ਉਹਨਾਂ ਆਖਿਆ, "ਆਪ ਸੱਚਮੁੱਚ ਖੁਦਾ ਦੇ ਬੰਦੇ ਜੇ।" ਗੁਰੂ ਜੀ ਨੇ ਉਹਨਾਂ ਨੂੰ ਸੱਚਾ ਭਗਤੀ ਦਾ ਮਾਰਗ ਦੱਸਿਆ, ਸੱਚੀ ਖੁਦਾ ਦੀ ਬੰਦਗੀ ਤੇ ਮਨੁੱਖਤਾ ਦੀ ਸੇਵਾ ਦੱਸ ਕੇ ਗੁਰੂ ਜੀ ਅੱਗੇ ਨੂੰ ਤੁਰੇ। ਬੀਕਾਨੇਰ ਤੇ ਜੈਸਲਮੇਰ ਦਾ ਰਤਨ। ਬਠਿੰਡਾ ਤੋਂ ਸਰਸਾ ਦੇ ਦੱਖਣ ਪੱਛਮ ਵਿੱਚ ਮਾਰੂਥਲ ਦਾ ਇਲਾਕਾ, ਜੋ ਰਿਆਸਤ ਬੀਕਾਨੇਰ ਦੇ ਨਾਂ ਨਾਲ ਪ੍ਰਸਿੱਧ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਹੋਣ ਤੋਂ ਥੋੜ੍ਹਾ ਚਿਰ ਪਹਿਲਾਂ ਰਾਜੇ ਬੀਕੇ ਨੇ ਬੀਕਾਨੇਰ ਸ਼ਹਿਰ ਦੀ ਨੀਂਹ ਰੱਖੀ ਤੇ ਇਹ ਸਾਰੇ ਮਾਰੂਥਲ ਉੱਤੇ ਕਬਜ਼ਾ ਕਰ ਲਿਆ। ਮਹਾਰਾਜਾ ਗੰਗਾ ਸਿੰਘ ਦੀ ਹਿੰਮਤ ਨਾਲ ਅੱਜ ਉਸ ਇਲਾਕੇ ਵਿੱਚ ਨਹਿਰ ਚਲੀ ਗਈ ਹੈ। ਤੱਤੀ ਰੇਤ ਦਾ ਇਲਾਕਾ ਹਰੇ ਭਰੇ ਖੇਤਾਂ ਵਿੱਚ ਬਦਲ ਗਿਆ। ਪਰ ਅੱਜ ਤੋਂ 400 ਸਾਲ ਪਹਿਲਾਂ ਇਹ ਸਾਰਾ ਇਲਾਕਾ ਬਹੁਤ ਡਰਾਉਣਾ ਸੀ। ਕੋਹਾਂ ਤੱਕ ਰੇਤ ਹੀ ਰੇਤ ਦਿਖਾਈ ਦਿੰਦੀ ਸੀ। ਪਾਣੀ ਪੀਣ ਵਾਸਤੇ ਵੀ ਔਖਾ ਮਿਲਦਾ ਸੀ। ਕਿਤੇ ਕਿਤੇ ਪਾਣੀ ਦੇ ਜੋਹੜ, ਛੱਪੜ ਜਾਂ ਝੀਲਾਂ ਸਨ। ਉਹਨਾਂ ਜੋਹੜਾਂ ਦੇ ਚੌਗਿਰਦੇ ਵਸੋਂ ਸੀ। ਮਾਰੂਥਲ ਵਿੱਚ ਵਸਦੇ ਬੰਦੇ ਦੁਨੀਆ ਨਾਲੋਂ ਟੁੱਟੇ ਹੋਏ ਸਨ। ਗੁਰੂ ਜੀ ਨੇ ਉੱਧਰ ਨੂੰ ਹੋ ਤੁਰੇ। ਮਰਦਾਨਾ ਮਾਰੂਥਲ ਦੇਖ ਕੇ ਡਰ ਗਿਆ। ਆਖਣ ਲੱਗਾ, "ਦਾਤਾ, ਅੱਗੇ ਜੰਗਲ ਵਿੱਚ ਫਿਰੇ ਸਾਂ, ਅਨੇਕਾਂ ਬਲਾਈਂ ਮਿਲੀਆਂ ਸਨ। ਹੁਣ ਮਾਰੂਥਲ ਵਿੱਚ ਤਿਰਹਾਏ ਹੀ ਮਰ ਜਾਵਾਂਗੇ। ਮੌਤ ਕਿਉਂ ਜਾਂਦੇ ਜੇ? ਕਿਧਰੇ ਵੱਡੇ ਸ਼ਹਿਰ ਵੱਲ ਚੱਲੋ, ਜਿੱਥੇ ਪਾਣੀ ਸਵਾਦ ਦਾ ਮਿਲੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ, ਮਰਦਾਨਿਆ, ਕਰਤਾਰ ਰੰਗ ਦੇਖ, ਕਰਤਾਰ ਦੇ ਰੰਗ ਦੇਖ। ਇਸ ਮਾਰੂਥਲ ਵਿੱਚ ਲੱਖਾਂ ਜੀਵ ਵਸਦੇ ਹਨ। ਕਰਤਾਰ ਉਹਨਾਂ ਨੂੰ ਰੋਜੀ ਦਿੰਦਾ ਹੈ। ਉਹ ਕਰਤਾਰ ਅਸਾਂ ਨੂੰ ਰੋਟੀ ਪਾਣੀ ਦੇਵੇਗਾ। ਅੱਗੇ ਬਹੁਤ ਸ਼ਹਿਰ ਹਨ, ਹਜ਼ਾਰਾਂ ਹੰਕਾਰੀ ਪੁਰਸ਼ ਹਨ, ਜੋ ਭੋਲੇ ਭਾਲੇ ਜੀਵਾਂ ਨੂੰ ਧੋਖਾ ਦੇ ਕੇ ਕੁਰਾਹੇ ਪਾ ਰਹੇ ਨੇ। ਉਹਨਾਂ ਹੰਕਾਰੀਆਂ ਨੂੰ ਸੱਚੀ ਭਗਤੀ ਮਾਰਗ ਦੱਸਣਾ ਹੈ। ਸਤ ਕਰਤਾਰ ਕਹੋ, ਅੱਖਾਂ ਮੀਟ ਹੁਣੇ ਪਹੁੰਚ ਜਾਂਦੇ ਹਾਂ। ਮਰਦਾਨੇ ਨੇ ਗੁਰੂ ਜੀ ਦਾ ਹੁਕਮ ਮੰਨਿਆ। ਬੀਕਾਨੇਰ ਸ਼ਹਿਰ ਦੇ ਨੇੜੇ ਪਹੁੰਚ ਗਏ। ਸ਼ਹਿਰ ਦੇ ਬਾਹਰ ਜਾ ਡੇਰਾ ਲਾਇਆ। ਗੁਰੂ ਜੀ ਦਾ ਅਨੋਖਾ ਬਾਣਾ ਦੇਖ ਕੇ ਲੋਕ ਇਕੱਠੇ ਹੋ ਗਏ। ਬੀਕਾਨੇਰ ਸ਼ਹਿਰ ਦੇ ਪਥਰੀਲੇ ਟਿੱਬਿਆਂ ਉੱਤੇ ਸੁੰਦਰ ਸ਼ਹਿਰ ਹੈ। ਮਾਰਵਾੜੀ ਤੇ ਰਾਜਪੂਤ ਸੇਠਾਂ ਨੇ ਨਾਲ ਚਿੱਟੇ ਪੱਥਰ ਦੀਆਂ ਉੱਚੀਆਂ ਇਮਾਰਤਾਂ ਬਣਾਈਆਂ ਹਨ। ਲਕਸ਼ਮੀ ਨਾਰਾਇਣ ਦਾ ਬਹੁਤ ਵੱਡਾ ਮੰਦਰ ਵੀ ਹੈ। ਇਸ ਅਸਥਾਨ ਉੱਤੇ ਕਦੇ ਸਰੇਵੜੇ ਜੈਨੀ ਰਹਿੰਦੇ ਸਨ। ਉਹਨਾਂ ਦੀ ਮੰਦੀ ਦਿਸ਼ਾ ਤੇ ਅਹਿੰਸਾ ਦੇਖ ਕੇ ਗੁਰੂ ਜੀ ਹੈਰਾਨ ਹੋਏ। ਉਹਨਾਂ ਦਾ ਜੀਵਨ ਪਸ਼ੂਆਂ ਨਾਲੋਂ ਵੀ ਭੈੜਾ ਸੀ, ਪਰ ਮੂਰਖ ਲੋਕ ਤੇ ਅਗਿਆਨੀ ਉਹਨਾਂ ਨੂੰ ਪੂਜਦੇ ਸਨ। ਉਹਨਾਂ ਨੂੰ ਦੇਖ ਕੇ ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ। ਤਿਸ ਦਾ ਪਰਮਾਤਮ। ਗੁਰੂ ਜੀ ਆਖਦੇ ਹਨ, ਹੇ ਅਗਿਆਨੀ ਐਸੇ ਹਨ ਕਿ ਸਿਰ ਦੇ ਵਾਲ ਖੋਹੰਦੇ ਤੇ ਮੈਲਾ ਪਾਣੀ ਪੀਂਦੇ ਹਨ। ਲੋਕਾਂ ਦੇ ਘਰਾਂ ਤੋਂ ਜੂਠਾ ਅੰਨ ਮੰਗ ਮੰਗ ਕੇ ਖਾਂਦੇ ਹਨ। ਐਸੇ ਬੰਦੇ ਹਨ ਕਿ ਟੱਟੀ ਪਿਸ਼ਾਬ ਫੇਰ ਕੇ ਫਰੋਲਦੇ ਹਨ, ਭੜਾਸਾਂ ਲੈਂਦੇ ਹਨ, ਦੇਖਦੇ ਹਨ ਕਿਤੇ ਕੋਈ ਕੀੜਾ ਨਹੀਂ ਮਰ ਗਿਆ, ਕੀੜਾ ਤਾਂ ਨਹੀਂ ਮਰ ਗਿਆ। ਭੇਡਾਂ ਵਾਂਗ ਸਿਰ ਖੂੰਹਦੇ ਹਨ। ਉਹ ਕੈਂਚੀ ਨਾਲ ਸਿਰ ਨਹੀਂ ਮੁੰਨਦੇ, ਸਗੋਂ ਹੱਥਾਂ ਨੂੰ ਸੁਆਹ ਮਲ ਕੇ ਸਿਰ ਦੇ ਵਾਲ ਪੁੱਟ ਸੱਟਦੇ ਹਨ, ਸਿਰ ਗੰਜਾ ਕਰ ਲੈਂਦੇ।
ਹਨ, ਮਾਂ ਬਾਪ ਦੀ ਸੇਵਾ ਨਹੀਂ ਕਰਦੇ। ਜਵਾਨ ਇਸਤਰੀਆਂ ਤੇ ਘਰ ਦੇ ਹੋਰ ਜੀਆਂ ਨੂੰ ਛੱਡ ਕੇ ਬਾਹਰ ਚਲੇ ਜਾਂਦੇ ਨੇ। ਟੱਬਰ ਧਾਹੀਂ ਮਾਰ ਮਾਰ ਕੇ ਰੋਂਦੇ ਹਨ। ਸਰਵਰੜਿਆਂ ਨੇ ਕਦੀ ਘਰਦਿਆਂ ਦਾ ਪਤਾ ਹੀ ਨਹੀਂ ਕੀਤਾ। ਮਾਂ ਬਾਪ ਮਰ ਜਾਣ ਉੱਤੇ ਕੋਈ ਕਿਰਿਆ ਕਰਮ, ਪਿੱਤਲ ਪੱਤਲ, ਦੀਵਾ ਆਦਿਕ ਨਹੀਂ ਕਰਦੇ। ਇਸ ਕਾਰਨ ਹੋ ਸਕਦਾ ਹੈ ਉਹਨਾਂ ਦੇ ਘਰ ਨਰਕਾਂ ਵਿੱਚ ਹੋਣ। ਇੰਨੇ ਭ੍ਰਿਸ਼ਟੇ ਹੋਏ ਹਨ, ਇਹਨਾਂ ਦੇ ਹੱਥੋਂ ਬ੍ਰਾਹਮਣ ਅੰਨ ਨਹੀਂ ਖਾਂਦੇ। ਰਾਤ ਦਿਨੇ ਮੈਲੇ ਰਹਿੰਦੇ ਹਨ। ਹਿੰਦੂ ਸਾਧੂਆਂ ਵਾਂਗ ਟਿੱਕੇ ਵੀ ਨਹੀਂ ਲਾਉਂਦੇ। ਜਦੋਂ ਬੈਠਦੇ ਹਨ ਤਾਂ ਸਾਰੇ ਕੱਪੜੇ ਤਾਣ ਕੇ ਝੰਡ ਮਾਰ ਲੈਂਦੇ ਹਨ। ਭੇਡਾਂ ਵਾਂਗ ਸਾਰੇ ਮੂੰਹ ਇਕੱਠੇ ਕਰ ਲੈਂਦੇ ਹਨ, ਜਿਵੇਂ ਮਰਨ ਵਾਲੇ ਘਰ ਮਕਾਨ ਬੈਠੀ ਹੋਈ ਹੁੰਦੀ ਹੈ। ਉਹਨਾਂ ਨੇ ਲੱਕਾਂ ਨਾਲ ਕਾਸੇ ਬੰਨ੍ਹ ਛੱਡੇ ਹਨ, ਹੱਥਾਂ ਵਿੱਚ ਫੁੰਮਣ ਹਨ, ਜੋ ਕੀੜੇ ਮਕੌੜੇ, ਮੱਖੀ ਆਦਿਕ ਜੀਵ ਨੂੰ ਝੱਲਣ ਤੇ ਉਹਨਾਂ ਕੋਲੋਂ ਜੀਵ ਹੱਤਿਆ ਨਾ ਹੋ ਜਾਵੇ। ਅੱਗੇ ਪਿੱਛੇ ਤੁਰਦੇ ਹਨ, ਜੀਵ ਹੱਤਿਆ ਨਾ ਹੋ ਜਾਵੇ। ਤੁਰੇ ਜਾਂਦੇ ਹੋਏ ਨਾ ਜੋਗੀ ਲੱਗਦੇ ਹਨ, ਨਾ ਸੰਨਿਆਸੀ। ਵਾਹ ਭਲੇ ਮਾਨਸੋ, ਵਾਹਿਗੁਰੂ ਨੂੰ ਭੁਲਾ ਕੇ ਡੰਗਰਾਂ ਵਾਂਗ ਤੁਰੇ ਫਿਰਦੇ ਜੇ। ਰਤਾ ਇਹ ਤਾਂ ਸੋਚੋ, ਜੀਵਾਂ ਨੂੰ ਮਾਰਨ ਤੇ ਜਿਉਂਦੇ ਰੱਖਣ ਵਾਲੇ ਤੁਸੀਂ ਕੌਣ ਜੇ? ਉਹ ਕਰਤਾਰ ਹੈ, ਜੀਵਾਂ ਨੂੰ ਮਾਰਦਾ ਤੇ ਜਿਉਂਦੇ ਰੱਖਦਾ ਹੈ। ਜੋ ਪੁਰਸ਼ ਦਾਨ ਇਸ਼ਨਾਨ ਨਹੀਂ ਕਰਦੇ, ਐਸੇ ਬੰਦਿਆਂ ਦੇ ਜੀਵਨ ਨਿਸ਼ਫਲ ਹਨ। ਇਹ ਜੀਵਨ ਨੂੰ ਛੱਡੋ ਤੇ ਕਰਤਾਰ ਦਾ ਸਿਮਰਨ ਕਰੋ। ਸਿੱਧੀਆਂ ਤੇ ਨਿਰਭੈਤਾ ਵਾਲੇ ਬਚਨ ਸੁਣ ਕੇ ਸਰਵੜੇ ਬੜੇ ਹੈਰਾਨ ਹੋਏ। ਲੋਕਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਐਸਾ ਕੌਣ ਪੁਰਸ਼ ਹੈ ਜੋ ਜੈਨੀ ਮੁਖੀਆਂ ਨੂੰ ਐਸੇ ਬਚਨ ਆਖੇ? ਜੈਨੀ ਦੇ ਹੁਕਮ ਨੂੰ ਰਾਜਾ ਵੀ ਨਹੀਂ ਸੀ ਟਾਲ ਸਕਦਾ। ਜੈਨੀਆਂ ਦੇ ਪੁਜਾਰੀ, ਜੋ ਆਪਣੇ ਆਪ ਨੂੰ ਵੱਡਾ ਮਹੰਤ ਅਖਵਾਉਂਦਾ ਸੀ, ਉਹ ਗੁਰੂ ਜੀ ਨੂੰ ਆਖਣ ਲੱਗਾ, ਭਗਵਾਨ ਦੇ ਭਗਤ ਨੂੰ ਕਦੀ ਸਾਵਣ ਮਹੀਨੇ ਵਿੱਚ ਨਹੀਂ ਤੁਰਨਾ ਚਾਹੀਦਾ, ਕਿਉਂਕਿ ਧਰਤੀ ਤੇ ਗਿੱਲੇ ਹੋ ਜਾਣ ਉੱਤੇ ਅਨੇਕਾਂ ਕੀੜੇ ਮਕੌੜੇ ਜੀਵ ਉਤਪੰਨ ਹੋ ਜਾਂਦੇ ਹਨ। ਪੁਰਸ਼ ਦੇ ਭਾਰੀ ਪੈਰਾਂ ਨਾਲ ਉਹਨਾਂ ਦੇ ਮਰਨ ਦਾ ਡਰ ਹੈ। ਜਿੰਨੇ ਮਰਨਗੇ, ਓਨੀ ਹੀ ਹੱਤਿਆ ਲੱਗੇਗੀ। ਸਰੇਵੜੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਹੱਸੇ ਤੇ ਆਖਣ ਲੱਗੇ, ਸਰੇਵੜੇ ਤੇ ਉਹਨਾਂ ਦੇ ਮੁਖੀ ਪੁਜਾਰੀ ਸਾਰੇ ਸ੍ਰੀ ਗੁਰੂ ਜੀ ਦੇ ਚਰਨੀਂ ਲੱਗੇ। ਸਤ ਕਰਤਾਰ ਸਤਿਨਾਮ ਦਾ ਕੀਰਤਨ ਦਿਨ ਰਾਤ ਕਰਨ ਲੱਗੇ। ਧੰਨ ਧੰਨ ਮੇਰਾ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ। ਜਲ ਵਿੱਚ ਪੱਥਰ ਦੀ ਬੇੜੀ ਤਾਰਨੀ। ਬੀਕਾਨੇਰ ਵਿੱਚ ਸਤਿਨਾਮ ਰੂਪੀ ਅੰਮ੍ਰਿਤ ਦਾ ਛੱਟਾ ਦੇ ਕੇ ਗੁਰੂ ਜੀ ਮਾਰਵਾੜ ਦੇ ਦੇਸ ਵੱਲ ਤੁਰ ਪਏ। ਨੌਰੰਗ, ਨੌਗੌਰ ਤੇ ਜੈਸਲਮੇਰ ਨੂੰ ਹੋ ਗਏ। ਜੈਸਲਮੇਰ ਵੱਲੋਂ ਜੀਵਾਂ ਨੂੰ ਉਪਦੇਸ਼ ਦੇ ਕੇ ਮਰਹਾਣੇ ਦੀ ਪਹਾੜੀ ਕੋਲ ਆਏ, ਜਿੱਥੋਂ ਚਿੱਟਾ ਪੱਥਰ ਨਿਕਲਦਾ ਹੈ। ਉਹ ਅਸਥਾਨ ਉੱਤੇ ਕੋਈ ਮੇਲਾ ਸੀ। ਭਾਰੀ ਇਕੱਠ ਵਿੱਚ ਸਤਿਨਾਮ ਦਾ ਉਪਦੇਸ਼ ਕੀਤਾ। ਜਦੋਂ ਮੇਲਾ ਮੁੱਕਿਆ ਤਾਂ ਜੋਧਪੁਰ ਚਲੇ ਗਏ। ਜੋਧਪੁਰ ਰਿਆਸਤ ਦੀ ਰਾਜਧਾਨੀ ਸੀ। ਜੋਧਪੁਰ ਦੇ ਬਾਹਰ 5 ਕੁ ਮੀਲ ਉੱਤੇ ਗੁਰੂ ਨਾਨਕ ਦੇਵ ਜੀ ਅਸਥਾਨ ਹੈ, ਜਿੱਥੇ ਅੱਜ ਵੀ ਗੁਰਦੁਆਰੇ ਦੀ ਸ਼ਕਲ ਵਿੱਚ ਮੰਦਰ ਹੈ। ਗੁਰੂ ਜੀ ਦੀ ਤਸਵੀਰ ਰੱਖੀ ਹੋਈ ਹੈ। ਮਾਰਵਾੜੀ ਪੂਜਾ ਕਰਦੇ ਹਨ। ਮਾਰਵਾੜ ਵਿੱਚ ਗੁਰੂ ਨਾਨਕ ਦੇਵ ਜੀ ਬਹੁਤ ਪ੍ਰਚਾਰ ਕੀਤਾ। ਉਸ ਪ੍ਰਚਾਰ ਦਾ ਫਲ ਇਹ ਹੈ ਕਿ ਅੱਜ ਵੀ ਅਨਪੜ੍ਹ ਤੇ ਗਰੀਬ ਮਾਰਵਾੜੀਆਂ ਵਿੱਚ ਗੁਰੂ ਨਾਨਕ ਦੇਵ ਜੀ ਦੀ ਭਗਤੀ ਜਿਉਂਦੀ ਹੈ। ਜੋਧਪੁਰ ਤੋਂ ਗੁਰੂ ਜੀ ਨੂੰ ਪਤਾ ਲੱਗਾ, 65 ਮੀਲ ਦੀ ਵਿੱਥ ਉੱਤੇ ਨਾਥਾਂ ਦਾ ਅਸਥਾਨ ਹੈ। ਨਾਥਾਂ ਦਾ ਜੋਹੜ ਆਖਦੇ ਹਨ। ਉਹ ਜੋਹੜ ਸਰੋਵਰ ਉੱਤੇ ਬਹੁਤ ਵੱਡੇ ਕਰਾਮਾਤੀ ਨਾਥ ਰਹਿੰਦੇ ਹਨ। ਉਹਨਾਂ ਨੂੰ ਕੋਈ ਫਤਿਹ ਨਹੀਂ ਕਰ ਸਕਦਾ। ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਹਨ। ਗੁਰੂ ਜੀ ਨੇ ਉਧਰ ਨੂੰ ਤਿਆਰੇ ਕਰ ਦਿੱਤੇ। ਉਹ ਤਲਾਬ ਨਖੌਲੀ ਪਾਲੀ ਦੇ ਲਹਿੰਦੇ ਪਾਸੇ ਜੰਗਲ ਵਿੱਚ ਹੈ।
ਅਜੇ ਵੀ ਜੋਗੀ ਰਹਿੰਦੇ ਹਨ। ਗੁਰੂ ਜੀ ਉਸ ਸਥਾਨ ਤੇ ਪੁੱਜੇ। ਸੱਚਮੁੱਚ ਤਗੜਾ ਨਾਥਾਂ ਦਾ ਟੋਲਾ ਉੱਥੇ ਰਹਿੰਦਾ ਸੀ। ਗੁਰੂ ਜੀ ਸਰੋਵਰ ਦੇ ਇੱਕ ਪਾਸੇ ਡੇਰਾ ਲਾਇਆ। ਮਰਦਾਨੇ ਨੇ ਦੇਖਿਆ, ਬਿਨਾਂ ਬੇੜੀ ਤੁਲਹੀ ਤੋਂ ਕੋਈ ਕੰਨ ਪਾਟੇ ਨਾਥ ਪਾਣੀ ਉੱਤੇ ਚੌਂਕੜਾ ਮਾਰ ਕੇ ਬੈਠੇ ਹੋਏ ਹਨ। ਉਹ ਹੈਰਾਨ ਹੋ ਕੇ ਗੁਰੂ ਜੀ ਨੂੰ ਪੁੱਛਣ ਲੱਗਾ, "ਗੁਰੂ ਜੀ, ਇਹ ਕੀ ਕੌਤਕ ਹੈ ਜੋ ਇਹ ਕਿ ਪਾਣੀ ਉੱਤੇ ਡੋਲ ਬੈਠੇ ਹਨ? ਇਹ ਹੱਥ ਪੈਰ ਨਹੀਂ ਹਿਲਾਉਂਦੇ ਤੇ ਡੁੱਬਦੇ ਵੀ ਨਹੀਂ।" ਗੁਰੂ ਜੀ ਨੇ ਬਚਨ ਕੀਤਾ, "ਮਰਦਾਨਿਆ, ਰਬਾਬ ਵਜਾ ਕੇ ਕਰਤਾਰ ਦੇ ਰੰਗ ਦੇਖ।" ਗੁਰੂ ਜੀ ਦਾ ਹੁਕਮ ਮੰਨ ਕੇ ਮਰਦਾਨੇ ਨੇ ਰਬਾਬ ਵਜਾਉਣਾ ਸ਼ੁਰੂ ਕੀਤਾ। ਰਬਾਬ ਦੀਆਂ ਤਾਰਾਂ ਵਿੱਚ ਸਤ ਕਰਤਾਰ, ਸਤ ਕਰਤਾਰ, ਸਤ ਕਰਤਾਰ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ ਦੀ ਧੁਨ ਉਤਪੰਨ ਹੋਈ। ਸ੍ਰੀ ਗੁਰੂ ਨਾਨਕ ਦੇਵ ਜੀ ਰਸੀਲੀ ਸੁਰ ਨਾਲ ਇਹ ਸ਼ਬਦ ਉਚਾਰਨ ਕੀਤਾ। ਤੇਦਾ ਪਰਮਾਤਮਾ, ਹੇ ਮਰਦਾਨਿਆ, ਇਹ ਕੰਨ ਪਾਟੇ ਨਾਥਾਂ ਦਾ ਤਨ ਤਾਂ ਸੜ ਕੇ ਮਿੱਟੀ ਰੂਪ ਹੋ ਚੁੱਕਾ ਹੈ। ਜਦੋਂ ਇਹ ਤਨ ਸੜ ਗਿਆ ਤਾਂ ਮਨ ਲੋਹੇ ਦਾ ਮੈਲ ਵਰਗਾ ਕਾਲਾ ਹੋ ਗਿਆ ਹੈ। ਹੰਕਾਰ ਦੇ ਔਗਣ ਦੁਸ਼ਮਣ ਹੋ ਗਏ ਹਨ। ਝੂਠ ਦੇ ਵਾਜੇ ਵੱਜ ਰਹੇ ਹਨ। ਝੂਠ ਦਾ ਪਾਜ ਖੁੱਲ੍ਹਣ ਵਾਲਾ ਹੈ। ਗੁਰੂ ਜੀ ਦੇ ਸ਼ਬਦ ਤੋਂ ਬਿਨਾਂ ਅਗਿਆਨਤਾ ਵਿੱਚ ਡੁੱਬਣ ਵਾਲੇ ਹਨ। ਵੈਰ ਅਗਿਆਨਤਾ ਨੇ ਕਈ ਰੂਪ ਡੋਬ ਦਿੱਤੇ ਹਨ। ਇਸ ਤਰ੍ਹਾਂ ਪਾਣੀ ਉੱਤੇ ਤਰ ਕੇ ਦਿਖਾਵਾ ਕਰਨ ਦਾ ਕੀ ਲਾਭ? ਸ਼ਬਦ ਰੂਪੀ ਬੇੜੀ ਵਿੱਚ ਤਰਨਾ ਚਾਹੀਦਾ ਹੈ। ਇਹਨਾਂ ਨੂੰ ਕਰਾਮਾਤ ਦਾ ਹੰਕਾਰ ਹੈ, ਪਰ ਕਰਾਮਾਤ ਦੇ ਭੇਦਾਂ ਨੂੰ ਨਹੀਂ ਜਾਣਦੇ। ਉਹ ਚਾਹੁੰਦੇ ਤਾਂ ਪੱਥਰ ਨੂੰ ਤਾਰ ਸਕਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਜਿਉਂ-ਜਿਉਂ ਸ਼ਬਦ ਨੂੰ ਗਾਇਆ, ਤਿਉਂ-ਤਿਉਂ ਤਰਨ ਵਾਲੇ ਕੰਨ ਪਾਟੇ ਨਾਥਾਂ ਦਾ ਜਲ ਉੱਪਰ ਆਸਣ ਡੋਲਣ ਲੱਗੇ। ਉਹਨਾਂ ਦੀਆਂ ਸਮਾਧੀਆਂ ਖੁੱਲ੍ਹ ਗਈਆਂ। ਉਹ ਹੈਰਾਨ ਹੋਏ ਕਿ ਕੌਣ ਭਗਵਾਨ ਦਾ ਸ਼ਰੀਕ ਆ ਗਿਆ ਹੈ, ਜੋ ਸਾਡੀ ਕਰਾਮਾਤ ਨੂੰ ਖਿੱਚ ਰਿਹਾ ਹੈ। ਉਹਨਾਂ ਨੇ ਅੱਖਾਂ ਖੋਲ੍ਹ ਕੇ ਦੇਖਿਆ ਕਿ ਮਰਦਾਨਾ ਤੇ ਗੁਰੂ ਨਾਨਕ ਦੇਵ ਜੀ ਕੀਰਤਨ ਕਰ ਰਹੇ ਹਨ। ਉਹਨਾਂ ਦੇ ਕੀਰਤਨ ਨਾਲ ਉਹਨਾਂ ਦਾ ਜੋਗ ਬਲ ਕਮਜ਼ੋਰ ਹੋ ਰਿਹਾ ਸੀ। ਉਹ ਸਰੋਵਰ ਵਿੱਚੋਂ ਬਾਹਰ ਨਿਕਲੇ ਤੇ ਗੁਰੂ ਜੀ ਕੋਲ ਆ ਗਏ। ਹੋਰ ਵੀ ਇੱਧਰ ਉੱਧਰ ਖਿੱਲਰੇ ਹੋਏ ਨਾਥ ਇਕੱਠੇ ਆ ਹੋਏ। ਨਾਥਾਂ ਵਿੱਚ ਬਹੁਤ 100-100 ਸਾਲ ਦੀ ਆਯੂ ਵਾਲੇ ਸਨ।
ਇੱਕ ਲੰਮੇਰੀ ਆਯੂ ਵਾਲਾ ਨਾਥ ਬੋਲਿਆ, "ਪੁਰਸ਼ਾ, ਕੌਣ ਹੈ? ਕਿੱਥੋਂ ਆਇਆ ਏਂ?" ਗੁਰੂ ਜੀ, ਨਾਨਕ ਮੇਰਾ ਨਾਮ ਹੈ, ਕਰਤਾਰ ਦਾ ਭੇਜਿਆ ਹੋਇਆ ਇੱਥੇ ਆਇਆ ਹਾਂ। ਨਾਥ, ਕਿਉਂ? ਗੁਰੂ ਜੀ, ਇਸ ਵਾਸਤੇ ਕਿ ਹੰਕਾਰੀ ਪੁਰਸ਼ਾਂ ਨੂੰ ਦੱਸਾਂ ਕਿ ਹੰਕਾਰ ਕਰਨਾ ਯੋਗ ਨਹੀਂ। ਦੁਖੀ ਮਨੁੱਖਤਾ ਦੀ ਸੇਵਾ ਕਰਨਾ, ਕਰਤਾਰ ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰਕੇ ਖਾਣਾ, ਸੱਚ ਬੋਲਣਾ ਤੇ ਬੁਰਿਆਈਆਂ ਦਾ ਤਿਆਗ ਕਰਨਾ ਮਨੁੱਖ ਦਾ ਸੱਚਾ ਧਰਮ ਹੈ। ਨਾਥ, ਕੋਈ ਤਪ ਸਾਧਿਆ ਹੈ, ਕੋਈ ਯੋਗ ਅਭਿਆਸ ਕੀਤਾ ਹੈ? ਗੁਰੂ ਜੀ, ਕਰਤਾਰ ਦਾ ਸਿਮਰਨ ਕੀਤਾ ਹੈ, ਤਪ ਸਥਾਨ ਦੀ ਤਾਂ, ਸਾਧਨ ਦੀ ਤਾਂ ਲੋੜ ਹੀ ਨਹੀਂ। ਨਾਥ, ਕੋਈ ਕਰਾਮਾਤ ਵੀ ਦਿਖਲਾ ਸਕਦਾ ਹੈ? ਗੁਰੂ ਜੀ, ਕਰਾਮਾਤ ਤੋਂ ਕੀ ਭਾਵ? ਨਾਥ, ਇੰਨਾ ਭੋਲਾ ਹੈ, ਕਰਾਮਾਤ ਦਾ ਵੀ ਨਹੀਂ ਪਤਾ? ਗੁਰੂ ਜੀ, ਜੋਗੀ ਜੀ, ਕਰਾਮਾਤ ਦਾ ਤਾਂ ਮੈਨੂੰ ਨਹੀਂ ਪਤਾ, ਨਾ ਮੈਂ ਕੁਝ ਕਰ ਦਿਖਾਉਣ ਦਾ ਹੰਕਾਰ ਕਰਦਾ ਹਾਂ, ਪਰ ਮੈਂ ਇਹ ਸਮਝਦਾ ਹਾਂ ਕਿ ਕਰਤਾਰ ਮੇਰੀ ਸਹਾਇਤਾ ਕਰਦਾ ਹੈ ਜਦੋਂ ਕੋਈ ਔਂਕੜ ਬਣੇ। ਨਾਥ, ਭਾਵ ਇਹ ਹੈ ਕਿ ਭਗਵਾਨ ਤੇਰੀ ਸਹਾਇਤਾ ਕਰਦਾ ਹੈ। ਗੁਰੂ ਜੀ, ਤਾਂ ਹਾਂ, ਉਹ ਸੱਚ ਭਗਵਾਨ ਅਗੰਮ ਅਪਰੰਪਾਰ ਕਿਰਪਾਲੂ ਦਿਆਲੂ ਦਾਤਾ ਮੇਰੀ ਸਹਾਇਤਾ ਕਰਦਾ ਏ। ਨਾਥ, ਇਸ ਸਰੋਵਰ ਦਾ ਜਲ ਬਹੁਤ ਡੂੰਘਾ ਹੈ। ਕਈ ਸਦੀਆਂ ਤੋਂ ਸਰੋਵਰ ਸੁੱਕਾ ਨਹੀਂ। ਕਈ ਨਾਥ ਇਸ ਸਰੋਵਰ ਦੇ ਉੱਤੇ ਚੌਂਕੜਾ ਮਾਰ ਕੇ ਇਸ ਤਰ੍ਹਾਂ ਬੈਠ ਜਾਂਦੇ ਹਨ ਜਿਵੇਂ ਧਰਤੀ ਉੱਤੇ ਆਸਣ ਜਮਾ ਕੇ ਅਡੋਲ ਬੈਠੇ ਹੋਏ ਹੁੰਦੇ ਹਨ। ਤੁਸੀਂ ਵੀ ਬੈਠ ਕੇ ਦਿਖਾਓ। ਗੁਰੂ ਜੀ ਮੁਸਕਰਾਏ। ਪੱਥਰ ਪਾਣੀ ਵਿੱਚ ਡੁੱਬਦਾ ਹੈ ਕਿ ਤਰਦਾ? ਨਾਥ, ਪੱਥਰ ਡੁੱਬ ਜਾਂਦਾ ਹੈ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਖਲੋ ਗਏ। ਉਹਨਾਂ ਨੇ ਆਪਣੇ ਕੰਵਲ ਨੈਣਾਂ ਨਾਲ ਚੁਗਿਰਦੇ ਦੇਖਿਆ। ਉਹਨਾਂ ਦੀ ਨਿਗਾਹ ਵਿੱਚ ਇੱਕ ਪੱਥਰ ਦਾ ਕੂੰਡਾ ਪਿਆ ਸੀ, ਜੋ ਕਈ ਮਣ ਭਾਰਾ ਸੀ। ਉਸ ਵਿੱਚ ਜੋਗੀ ਭੰਗ ਘੋਟਿਆ ਕਰਦੇ ਸਨ। ਗੁਰੂ ਜੀ ਨੇ ਮਰਦਾਨੇ ਨੂੰ ਹੁਕਮ ਕੀਤਾ, "ਮਰਦਾਨਿਆ ਉੱਠ, ਉਹ ਕੂੰਡਾ ਪਿਆ ਈ, ਉਹਨੂੰ ਚੁੱਕ ਲਿਆ। ਸਤ ਕਰਤਾਰ ਆਖ ਕੇ ਚੁੱਕੀਂ।" "ਸਤ ਬਚਨ ਜੀ" ਆਖ ਕੇ ਮਰਦਾਨਾ ਉੱਠਿਆ, ਕੂੰਡੇ ਵੱਲ ਚੱਲਿਆ ਗਿਆ। ਸਾਰੇ ਨਾਥ ਮਰਦਾਨੇ ਵੱਲ ਵੇਖ ਕੇ ਵੇਖਣ ਲੱਗ ਪਏ। ਉਹਨਾਂ ਦੇਖਿਆ ਕਿ ਮਰਦਾਨਾ ਕੂੰਡੇ ਕੋਲ ਜਾ ਖਲੋਤਾ, ਜਿਸ ਕੂੰਡੇ ਬਾਰੇ ਉਹਦਾ ਦੰਦ ਕਥਾ ਸੀ ਕਿ ਰਿੱਧੀ ਸਿੱਧੀ ਵਾਲੇ ਜੋਗੀ ਆਪਣੇ ਜੋਗ ਬਲ ਨਾਲ ਚੁੱਕ ਕੇ ਲਿਆਂਦਾ ਸੀ। ਉਸ ਪਿੱਛੇ ਕੋਈ ਉਸ ਨੂੰ ਹਿਲਾ ਨਹੀਂ ਸਕਦਾ। ਉਹ ਨਾਥ ਖਿੜਖੜਾ ਕੇ ਹੱਸਣ ਲੱਗੇ, "ਵਾਹ ਮਾੜੂਆ ਜਿਹਾ, ਕਿਵੇਂ ਕੂੰਡਾ ਚੁੱਕੇਂਗਾ? ਕੂੰਡਾ ਤੇ ਇਸ ਕੋਲੋਂ ਹਿੱਲਣਾ ਵੀ ਨਹੀਂ," ਨਾਥਾਂ ਨੇ ਆਖਿਆ। ਪਰ ਭਲੇ ਭੋਲੇ ਨਾਥਾਂ ਨੂੰ ਪਤਾ ਨਹੀਂ ਸੀ ਕਿ ਮਰਦਾਨੇ ਦੀ ਪਿੱਠ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੱਥ ਹੈ, ਜੋ ਰਿੱਧੀਆਂ ਸਿੱਧੀਆਂ ਮਾਲਕ ਹਨ। ਜਗਤ ਦੇ ਦੁੱਖ ਹਰਨ ਵਾਲੇ ਸਰਵ ਸ਼ਕਤੀਵਾਨ ਆਪ ਕਰਤਾਰ ਹਨ। ਜਿਵੇਂ ਹੁਕਮ ਦੇ ਪਿੱਛੇ ਸ੍ਰੀ ਰਾਮ ਚੰਦਰ ਜੀ ਦੀ ਸ਼ਕਤੀ ਸੀ, ਉਹਨਾਂ ਨੇ ਲੰਕਾ ਸਾੜ ਕੇ, ਜਿਵੇਂ ਹਨੂਮਾਨ ਦੇ ਪਿੱਛੇ ਸ੍ਰੀ ਰਾਮ ਚੰਦਰ ਦੀ ਸ਼ਕਤੀ ਸੀ ਤੇ ਉਹਨਾਂ ਨੇ ਲੰਕਾ ਸਾੜ ਕੇ ਸੁਆਹ ਕੀਤੀ ਸੀ। ਮਰਦਾਨੇ ਨੇ ਸਤ ਕਰਤਾਰ ਆਖ ਕੇ ਕੂੰਡੇ ਨੂੰ ਹੱਥ ਪਾਇਆ, ਹਲਾਇਆ, ਉਹ ਸੌਖਾ ਹੀ ਹਿੱਲ ਪਿਆ। ਮਰਦਾਨੇ ਨੇ ਮੋਢੇ ਉੱਤੇ ਰੱਖ ਲਿਆ ਤੇ ਚੁੱਕ ਕੇ ਸਰੋਵਰ ਦੇ ਕਿਨਾਰੇ ਲੈ ਆਇਆ। ਗੁਰੂ ਜੀ ਨਿਗਾਹ ਬੰਨ੍ਹ ਕੇ ਮਰਦਾਨੇ ਵੱਲ ਵੇਖਦੇ ਰਹੇ। ਗੁਰਾਂ ਜੀ ਦੇ ਦੇਖਣ ਦੀ ਸ਼ਕਤੀ ਨਾਲ ਹੀ ਪੱਥਰ ਹੌਲਾ ਹੋ ਗਿਆ। ਨਾਥਾਂ ਦਾ ਹਾਸਾ ਰੁਕ ਗਿਆ। ਉਹਨਾਂ ਦੇ ਮੂੰਹ ਅੱਡੇ ਹੀ ਰਹਿ ਗਏ। ਉਹ ਹੈਰਾਨ ਸਨ ਕਿ ਪਤਲੇ ਜਿਹੇ ਸਰੀਰ ਵਾਲੇ ਬੰਦੇ ਨੇ ਇੰਨਾ ਭਾਰੀ ਪੱਥਰ ਕਿਵੇਂ ਚੁੱਕ ਲਿਆ। ਕਈਆਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਉਹਨਾਂ ਮਨ ਹੀ ਮਨ ਪ੍ਰਤੀਤ ਕਰ ਲਿਆ ਕਿ ਇਹ ਤਾਂ ਸੱਚਮੁੱਚ ਗੁਰੂ ਨਾਨਕ ਜੀ ਕੋਈ ਅਵਤਾਰ ਹੈ। ਪਰ ਹੰਕਾਰੀ ਨਾਥ ਅਜੇ ਵੀ ਹੰਕਾਰ ਤਾਪ ਮੱਠਾ ਨਾ ਹੋਇਆ। ਭਾਰੀ ਪੱਥਰ ਦਾ ਕੂੰਡਾ ਮਰਦਾਨੇ ਨੇ ਸਰੋਵਰ ਵਿੱਚ ਤਾਰ ਦਿੱਤਾ। ਉਹ ਬੇੜੀ ਵਾਂਗ ਤਰ ਗਿਆ, ਤਰਨ ਲੱਗ ਪਿਆ। ਪਾਣੀ ਦੀਆਂ ਛਲਾਂ ਨਾਲ ਉਹ ਕੂੰਡਾ ਉਸੇ ਤਰ੍ਹਾਂ ਹਿੱਲਣ ਲੱਗਾ, ਜਿਵੇਂ ਲੱਕੜ ਦੀ ਬੇੜੀ ਪਾਣੀ ਦੀਆਂ ਛਲਾਂ ਨਾਲ ਹਿੱਲਦੀ। ਕੂੰਡਾ ਤਰਦਾ ਤਰਦਾ ਅੱਗੇ ਨੂੰ ਜਾਣ ਲੱਗਾ। ਨਾਥ ਵੇਖ ਕੇ ਇਹ ਵਿਸਮਾਦ ਰਹਿ ਗਏ। ਉਹਨਾਂ ਦੇ ਦੰਦ ਜੁੜ ਗਏ, ਹੰਕਾਰ ਦਾ ਸਿਰ ਨੀਵਾਂ ਹੋ ਗਿਆ। ਆਪੇ ਤਰੀ ਪੱਥਰ ਦੀ ਬੇੜੀ ਨੂੰ ਦੇਖ ਕੇ ਗੁਰੂ ਨਾਨਕ ਜੀ ਨੇ ਇਹ ਸ਼ਬਦ ਉਚਾਰਨ ਲੱਗੇ। ਤੇ ਇਹਦਾ ਪਰਮਾਤਮਾ ਗੁਰੂ ਨਾਨਕ ਦੇਵ ਜੀ ਨਾਥਾਂ ਨੂੰ ਉਪਦੇਸ਼ ਦੇਣ ਲੱਗੇ, "ਏ ਨਾਥੋ, ਇਹ ਬੇਸਮਝੀ ਹੈ ਕਿ ਪਾਣੀ ਉੱਤੇ ਪੱਥਰ ਵੀ ਤਰ ਸਕਦਾ ਹੈ। ਇਹ ਸਰੋਵਰ ਅਗਲਾ ਭਵ ਸਾਗਰ ਤਰਨਾ ਕਠਨ ਹੈ। ਉਸ ਤਰਨ ਵਾਸਤੇ ਗੁਰੂ ਜੀ ਦੇ ਆਸਰੇ ਸੱਚ ਦੀ ਬੇੜੀ ਹੋਣੀ ਚਾਹੀਏ। ਉਸ ਬੇੜੀ ਵਿੱਚ ਬੈਠ ਕੇ ਗੁਰਾਂ ਜੀ ਦੇ ਵਿਚਾਰ ਚੱਪੂ ਲਾ ਕੇ ਤਰਨਾ ਚਾਹੀਏ।"
ਜਗਤ ਵਿੱਚ ਕੇਈ ਆਉਂਦੇ, ਕੇਈ ਜਾਂਦੇ, ਪੂਰਾਂ ਦੇ ਪੂਰ ਹੰਕਾਰ ਉਹਨਾਂ ਨੂੰ ਪਾਰ ਨਹੀਂ ਹੋਣ ਦਿੰਦਾ। ਉਹੋ ਹੀ ਤਰਦੇ ਜੋ ਗੁਰਮੁਖ ਬਣ ਕੇ ਉਹਨਾਂ ਬਚਨਾਂ ਨੂੰ ਮੰਨਦੇ ਹੋਏ ਹੰਕਾਰ ਨੂੰ ਛੱਡਦੇ ਹਨ। ਹੇ ਨਾਥੋ, ਗੁਰੂ ਜੀ ਤੋਂ ਬਿਨਾਂ ਤਰਿਆ ਨਹੀਂ ਜਾਣਾ। ਜਿਸ ਨਾਲ ਸੁੱਖ ਮਿਲੇ, ਜਿਸ ਨਾਲ ਸੁੱਖ ਮਿਲੇ, ਸੁੱਖ ਰੂਪੀ ਬੇੜੀ ਵਿੱਚ ਗੁਰੂ ਦਾ ਉਪਦੇਸ਼ ਹੈ। ਕਰਤਾਰ ਨੂੰ ਸੰਬੋਧਨ ਕਰਕੇ ਗੁਰੂ ਜੀ ਆਖਦੇ, ਹੇ ਪਰਮਾਤਮਾ, ਮੇਰੇ ਤੇ ਮਿਹਰ ਕਰੋ, ਜਿਵੇਂ ਆਪ ਨੂੰ ਭਾਉਂਦਾ ਤਿਵੇਂ ਮੈਨੂੰ ਰੱਖੋ। ਆਪ ਦੇ ਬਿਨਾਂ ਹੋਰ ਕਿਸੇ ਦੂਸਰੇ ਉੱਤੇ ਮੇਰਾ ਭਰੋਸਾ ਨਹੀਂ। ਮੈਂ ਅੱਗੇ ਪਿੱਛੇ ਵੇਖ ਕੇ ਹੈਰਾਨ ਹੋ ਰਿਹਾ ਹਾਂ। ਅੱਗੇ ਮਸਾਣਾਂ ਦੀ ਅੱਗ ਸਾੜ ਕੇ ਸੁਆਹ ਕਰ ਦਿੰਦੀ ਹੈ, ਪਿੱਛੇ ਹੋਰ ਜੰਮਦੇ ਆਉਂਦੇ ਹਨ। ਇਹ ਜਗਤ ਚਾਲ ਹੈ। ਪਰਮਾਤਮਾ ਆਪ ਹੀ ਜਗਤ ਨੂੰ ਪੈਦਾ ਕਰਦਾ ਹੈ, ਆਪ ਹੀ ਖਤਮ ਕਰਦਾ ਹੈ, ਪਰ ਉਹ ਹਰ ਉਹਦੇ ਵਿੱਚ ਉਸੇ ਤਰ੍ਹਾਂ ਵਸਦਾ ਹੈ ਜਿਵੇਂ ਪਾਣੀ ਦੇ ਘੜਿਆਂ ਵਿੱਚ ਅੱਡ ਅੱਡ ਚੰਦਰਮਾ ਦੀ ਪ੍ਰਬੰਧ ਪੈਦਾ ਹੁੰਦਾ ਹੈ, ਪ੍ਰਬੰਧ ਪੈਦਾ ਹੁੰਦਾ ਹੈ। ਆਪ ਹੀ ਪਰਮਾਤਮਾ ਮੇਲਦਾ ਹੈ, ਆਪ ਹੀ ਆਪਣੇ ਚਰਨਾਂ 'ਚ ਲੈ ਜਾਂਦਾ ਹੈ। ਹੇ ਨਾਥੋ, ਕਰਤਾਰ ਅੱਗੇ ਪ੍ਰਾਰਥਨਾ ਕਰਿਆ ਕਰੋ, ਹੇ ਕਰਤਾਰ, ਮੈਂ ਤੈਨੂੰ ਇੱਕ ਪਲ ਨਾ ਭੁੱਲਾਂ, ਕਿਉਂਕਿ ਜਿਉਂ-ਜਿਉਂ ਪਰਮਾਤਮਾ ਹਿਰਦੇ ਵਿੱਚ ਵਸਦਾ ਹੈ, ਤਿਉਂ-ਤਿਉਂ ਅੰਮ੍ਰਿਤ ਰੂਪੀ ਸੁੱਖਾਂ ਦੀ ਵਰਖਾ ਹੁੰਦੀ ਹੈ। ਇਹ ਮਨ ਤਨ ਪਰਮਾਤਮਾ ਦਾ ਹੈ। ਪਰਮਾਤਮਾ ਦਾ ਹੰਕਾਰ ਨੂੰ ਖਤਮ ਕਰੇ, ਅੱਖਾਂ ਖੋਲ੍ਹ ਕੇ ਵੇਖੋ। ਇਹ ਜਗਤ ਨੇ ਤਰਲੋਕ ਤਰਲੋਕ ਪੈਦਾ ਕੀਤੇ ਹਨ। ਮਨੁੱਖ ਹਨੇਰੇ ਵਿੱਚ ਰਹਿੰਦੇ ਹਨ। ਗੁਰਮੁਖ ਗਿਆਨ ਚਾਨਣ ਰਾਹੀਂ ਸਭ ਕੁਝ ਉਹ ਜਾਣ ਜਾਂਦਾ ਹੈ। ਗੁਰਮੁਖ ਗਿਆਨ ਚਾਨਣ ਰਾਹੀਂ ਸਭ ਕੁਝ ਜਾਣ ਜਾਂਦਾ ਹੈ। ਉਸ ਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਨਿਰੰਕਾਰੀ ਜੋਤ ਹਰ ਹਿਰਦੇ ਵਿੱਚ ਹੈ। ਜਿਨ੍ਹਾਂ ਦਾ ਗੁਰਮੁਖਾਂ ਨੇ ਜਾਣ ਲਿਆ ਹੈ, ਉਹਨਾਂ ਨੂੰ ਵਧਾਈ ਦੇਣੀ ਚਾਹੀਦੀ ਹੈ। ਜਿਨ੍ਹਾਂ ਹਿਰਦਿਆਂ ਅੰਦਰ ਸੱਚ ਹੈ, ਉਹ ਸੱਚ ਆਸਰੇ ਪਰਮਾਤਮਾ ਨਾਲ ਮਿਲ ਗਏ ਹਨ। ਸੰਤੋਖ ਨਾਲ ਤਰੀਦਾ ਹੈ। ਨਾਥਾਂ ਦਾ ਮੁਖੀ ਇਹ ਉਪਦੇਸ਼ ਸੁਣ ਕੇ ਪੱਥਰ ਦੀ ਬੇੜੀ ਤਰਦੀ ਵੇਖ ਕੇ ਗੁਰੂ ਜੀ ਦੇ ਚਰਨਾਂ ਉੱਤੇ ਡਿੱਗਾ। ਉਸ ਦਾ ਹੰਕਾਰ ਟੁੱਟ ਗਿਆ। ਗੁਰੂ ਜੀ ਨੇ ਉਸ ਦੇ ਸਿਰ ਨੂੰ ਉੱਪਰ ਚੱਕਿਆ, ਅੱਖਾਂ ਵਿੱਚ ਅੱਖਾਂ ਮਿਲਾਈਆਂ, ਪਿਆਰ ਤੇ ਸ਼ਾਂਤੀ ਸਿਮਰਨ ਦਾ ਦਾਨ ਬਖਸ਼ ਦਿੱਤਾ। ਨਾਥ ਆਪ ਮੁਹਾਰਾ, ਸਤ ਕਰਤਾਰ, ਸਤ ਕਰਤਾਰ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਸ਼ਬਦਾਂ ਦਾ ਸਿਮਰਨ ਕਰਦਾ ਹੋਇਆ ਮਸਤ ਹੋ ਕੇ ਨੱਚਣ ਲੱਗ ਪਿਆ। ਸਾਰੇ ਚੇਲੇ ਗੁਰੂ ਜੀ ਦੇ ਸਿੱਖ ਬਣੇ। ਇਸ ਨਾਥਾਂ ਦੇ ਡੇਰੇ ਅਜੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੁੰਦਾ ਹੈ। ਕਈ ਮਹੰਤ ਐਸੇ ਗੁਰਮੁਖ ਹੋਏ ਹਨ, ਜਿਨ੍ਹਾਂ ਮਾਰਵਾੜੀ ਲੋਕਾਂ ਵਿੱਚ ਸਤ ਕਰਤਾਰ, ਸਤ ਕਰਤਾਰ ਦਾ ਪ੍ਰਚਾਰ ਕੀਤਾ। ਅਜੇ ਵੀ ਲੱਖਾਂ ਜੀਵਾਂ ਗੁਰੂ ਨਾਨਕ ਦੇਵ ਜੀ ਨੂੰ ਚੇਤੇ ਕਰਦੇ ਹਨ ਤੇ ਇਸਤਰੀਆਂ ਦੇ ਪੁੰਨਿਆਂ ਦਾ ਵਰਤ ਰੱਖਦੀਆਂ ਹਨ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦਾ ਜਾਪ ਜਪਦੀਆਂ ਹਨ। ਨਾਥ ਦੁਆਰੇ ਦੀ ਸਾਖੀ। ਨਾਥਾਂ ਦੇ ਜੋਹੜ ਤੋਂ ਚੱਲ ਕੇ ਗੁਰੂ ਜੀ ਲੋਹਾਗੜ੍ਹ ਤਲਾਬ ਉੱਤੇ ਆਏ। ਉੱਥੇ ਦੇਵੀ ਦਾ ਮੰਦਰ ਸੀ। ਉਸ ਦੇਵੀ ਨੂੰ ਸ਼ਰਾਬ ਦਾ ਭੋਗ ਲਾਇਆ ਜਾਂਦਾ ਸੀ। ਗੁਰੂ ਜੀ ਨੇ ਪੁਜਾਰੀਆਂ ਨੂੰ ਉਪਦੇਸ਼ ਦੇ ਕੇ ਦੇਵੀ ਨੂੰ ਸ਼ਰਾਬ ਚੜ੍ਹਾਉਣੀ ਬੰਦ ਕਰਵਾਈ, ਮੰਦੇ ਕਰਮਾਂ ਤੋਂ ਹਟਾਇਆ। ਅੱਗੇ ਨਾਥ ਦੁਆਰੇ ਪਹੁੰਚੇ। ਇੱਥੋਂ ਦਾ ਨਾਥ ਬਹੁਤ ਹੰਕਾਰੀ, ਕੁਧਰਮੀ ਤੇ ਦੁਰਾਚਾਰੀ ਸੀ। ਉਹ ਧਰਮ ਤੇ ਜੋਗ ਤੇ ਨਾਮ ਉੱਤੇ ਠੱਗੀ ਕਰਦਾ ਸੀ। ਗੁਰੂ ਜੀ ਉਸ ਦੇ ਦੁਆਰੇ ਕੋਲ ਜਾ ਬੈਠੇ। ਉਹ ਹੰਕਾਰੀ ਨਾਥ ਬਾਹਰੋਂ ਆਇਆ ਦਾ ਸਤਿਕਾਰ ਨਾ ਕਰਦਾ ਸੀ, ਸਗੋਂ ਮਖੌਲ ਕਰਕੇ ਅੱਗੇ ਤੋਰ ਦਿੰਦਾ। ਗੁਰੂ ਜੀ ਇਸ ਰੁੱਖ ਦੀ ਛਾਵੇਂ ਬੜੇ ਥੜੇ ਉੱਤੇ ਬੈਠੇ ਸਨ। ਉਸ ਹੰਕਾਰੀ ਨਾਥ ਸੁੰਦਰ ਕੱਪੜੇ ਗਹਿਣੇ ਪਾ ਕੇ, ਅਤਰ ਫੁਲੇਲ ਜਿਹੇ ਸੁਗੰਧੀ ਨਾਲ ਤੇਲ ਲਾ ਕੇ ਮਟਕ ਨਾਲ ਬਾਹਰ ਨਿਕਲਿਆ। ਗੁਰੂ ਜੀ ਦੇ ਲਾਗਿਓਂ ਲੰਘ ਗਿਆ, ਪਰ ਉਸ ਨੇ ਅੱਖ ਪੁੱਟ ਕੇ ਗੁਰੂ ਜੀ ਵੱਲ ਨਾ ਦੇਖਿਆ। ਗੁਰੂ ਜੀ ਤਾਂ ਸ਼ਾਂਤ ਚਿੱਤ ਰਹੇ। ਮਰਦਾਨਾ ਗਰਮ ਹੋ ਗਿਆ। ਮਰਦਾਨਾ ਕ੍ਰੋਧ ਨਾਲ ਬੋਲਿਆ, "ਦਾਤਾ, ਇਹ ਤਾਂ ਬਹੁਤ ਹੰਕਾਰੀ ਸਾਧੂ ਹੈ, ਇਸਤਰੀਆਂ ਵਾਂਗ ਸ਼ਿੰਗਾਰ ਕਰਕੇ ਲੰਘ ਗਿਆ ਹੈ। ਅਸਾਂ ਨੇ ਇਸ ਨੇ ਬੁਲਾਇਆ ਵੀ ਨਹੀਂ ਤੱਕ। ਇਹ ਕੈਸਾ ਬੰਦਾ ਹੈ?" ਗੁਰੂ ਜੀ ਬੋਲੇ, "ਮਰਦਾਨਿਆ, ਇਸ ਦਾ ਦੋਸ਼ ਨਹੀਂ, ਮਾਇਆ ਐਸੀ ਠੱਗਣੀ ਹੈ, ਜੀਵ ਦੀ ਚਾਲ ਢਾਲ ਵਿਗਾੜ ਦਿੰਦੀ ਹੈ। ਰਬਾਬ ਛੇੜ, ਕੀਰਤਨ ਕਰੀਏ, ਪਾਪਾਂ ਦੇ ਹਨੇਰੇ ਖੂਹ ਵੱਲ ਜਾ ਰਿਹਾ ਹੈ, ਇਸ ਨੂੰ ਖੂਹ ਚੋਂ ਕੱਢਣਾ, ਬਚਾਉਣਾ।" ਮਰਦਾਨੇ ਨੇ ਰਬਾਬ ਛੇੜੀ, ਸ੍ਰੀ ਗੁਰੂ ਨਾਨਕ ਦੇਵ ਜੀ ਸ਼ਬਦ ਉਚਾਰਨ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।